ਮੈਂ ਸ਼ਰੇਆਮ ਕਹਿਣਾ ਵੀ ਉੱਥੇ ਜਿਹੜੇ ਚਾਰ ਅਫਸਰ ਸੀ ਨਾ, ਇੱਕ ਉਹਦਾ ਕੈਪਟਨ, ਇੱਕ ਉਹਦਾ ਚੀਫ ਆਫੀਸਰ, ਇੱਕ ਉਹਦਾ ਥਰਡ ਅਫਸਰ ਤੇ ਇੱਕ AB, ਉਹ ਉਹਦੇ ਨਾਲ ਬੁਲੀ ਕਰਦੇ ਤੇ ਉਹਦੇ ਨਾਲ ਬਹੁਤ ਗਲਤ ਵਿਵਹਾਰ ਹੁੰਦਾ ਤਾ।
जैसे मेरे थर्ड ऑफिसर ये भी ना मिल के मेरी बहुत मेरा मजाक उड़ाते हैं। तो मतलब कुछ भी ऐसे कुछ भी कर रहा हूँ तो मतलब टॉन्ट मार देंगे, ये कर देंगे, कमेंट पास कर देंगे।
ਉਹ ਤੋਂ 25 25 30 30 ਘੰਟੇ ਕੰਮ ਕਰਾਇਆ ਜਾਂਦਾ ਸੀ, ਸੌਣ ਨੂੰ ਨਹੀਂ ਮਿਲਦਾ ਸੀ। ਮੇਰੇ ਕੋਲ ਉਹਦੇ ਵੋਇਸ ਮੈਸੇਜ ਪਏ ਆ ਜਿਹਦੇ ਵਿੱਚ ਉਹ ਕਹਿ ਰਿਹਾ ਬੱਚਿਆਂ ਨੂੰ ਕਿ ਯਾਰ ਵੀ ਮੇਰਾ ਫਲਾਣਾ ਫਲਾਣਾ ਆਫੀਸਰ ਮੈਨੂੰ ਬੁਲੀ ਕਰਦਾ।
जैसे अभी मैं खुजा रहा था अपनी पीठ, बोल रहा कि क्या हुआ पीछे क्यों खुजा रहे हो भाई, बाबा के पास जाओ, तुम्हारा तो संतुलन हिला हुआ ये वो।
ਮੇਰੇ ਕੋਲ ਇੱਕ ਵੀਡੀਓ ਕਲਿੱਪ ਹੈ ਜਿਹਦੇ ਵਿੱਚ ਉਹ ਆਪਣੇ ਪੈਰ ਦਿਖਾ ਕੇ ਕਹਿ ਰਿਹਾ, ਪਾਪਾ ਜੀ ਮੇਰੇ ਨਾ ਪੈਰ ਬਿਲਕੁਲ ਖਰਾਬ ਹੋ ਚੁੱਕੇ ਆ, ਵੀ ਦੱਸੋ ਮੈਨੂੰ ਕਿਆ ਕਰਨਾ ਚਾਹੀਦਾ, ਵੀ ਹੁਣ ਮੈਂ ਪਿਛਲੇ 24 ਘੰਟੇ ਤੋਂ ਬੂਟ ਹੀ ਨਹੀਂ ਉਤਾਰੇ।
मेरे पैर तक गया, देखो क्या हो गया। आओ क्या देखो, दिख रहा कि नहीं? आ देखो ਮਾਸ ਇੱਥੇ ਖੂਨ ਹੈ ਕਿ ਨਹੀਂ, ਪਤਾ ਹੀ ਨਹੀਂ ਲੱਗ ਰਿਹਾ।
18 19 ਤਰੀਕ ਨੂੰ ਮੈਂ ਜਾ ਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਦੱਸੋ ਵੀ ਮੇਰੇ ਬੇਟੇ ਨਾਲ ਕਿਆ ਹੋਇਆ, ਤੇ ਉਹ ਕਹਿੰਦਾ ਵੀ ਪਤਾ ਨਹੀਂ ਜੀ, ਉਹਦੇ ਜਿਹੜੇ ਕੈਪਟਨ ਸੀ ਉਹਦਾ ਜਵਾਬ ਸੀ ਪਤਾ ਨਹੀਂ ਉਹਨੇ ਕਿੱਦਾਂ ਸੁਸਾਈਡ ਕਰ ਲਿਆ। ਮੈਂ ਕਿਹਾ ਵੀ ਤੁਹਾਨੂੰ ਲੱਗਦਾ ਉਹ ਸੁਸਾਈਡ ਵਾਲਾ ਸੀ? ਕਹਿੰਦੇ ਨਹੀਂ, ਮੈਨੂੰ ਨਹੀਂ ਲੱਗਦਾ। ਉਹਦੇ ਖੁਦ ਦੇ ਬੋਲ ਆ ਸੀ ਕੈਪਟਨ ਦੇ ਕਿ ਨਹੀਂ ਮੈਨੂੰ ਨਹੀਂ ਲੱਗਦਾ। ਉੱਥੇ ਮਤਲਬ ਇੰਨਾ ਸਾਊ ਬੱਚਾ ਸੀ ਨਾ, ਮਤਲਬ ਜਿਵੇਂ ਉਹਦੇ ਕਿਸੇ ਆਫੀਸਰ ਦੇ ਕੋਈ ਮਾੜਾ ਮੋਟਾ ਲੱਕ ਵੀ ਦੁਖਦਾ ਸੀ, ਉਹ ਵੀ ਘੁੱਟਣ ਲੱਗ ਜਾਂਦਾ ਸੀ ਵਿਚਾਰਾ, ਹਰ ਇੱਕ ਦਾ ਕੰਮ ਕਰ ਦਿੰਦਾ ਸੀ। ਮੈਂ ਉਹਨੂੰ ਪੁੱਛਿਆ ਕੈਪਟਨ ਨੂੰ, ਮੈਂ ਕਿਹਾ ਵੀ ਮੇਰਾ ਬੇਟਾ ਕਿੰਨੀ ਦੇਰ ਕੰਮ ਕਰਦਾ ਸੀ? ਉਹ ਕਹਿੰਦਾ ਜੀ 7-8 ਘੰਟੇ ਮੈਕਸੀਮਮ, ਜੋ SOP ਹੈ ਉਨਾ ਹੀ ਕਰਾਉਂਦੇ ਸੀ ਅਸੀਂ।
ਕਿਆ ਕਰਾਂ ਮੈਂ, ਕੋਈ ਆਫੀਸਰ ਕੋਲ ਜਾਵਾਂ ਕਿ ਨਾ ਜਾਵਾਂ, ਮੈਨੂੰ ਦੱਸੋ।
ਮੈਂ ਉਹਨੂੰ ਵੀਡੀਓ ਦਿਖਾਈ, ਮੈਂ ਕਿਹਾ ਆਹ ਦੇਖ ਮੇਰੇ ਬੇਟੇ ਦੀ ਵੀਡੀਓ ਵੀ ਮੈਨੂੰ ਆਹ ਕਹਿ ਰਿਹਾ, ਤੇ ਉਹ ਚੁੱਪ ਕਰ ਗਿਆ। ਮੈਂ ਕਿਹਾ ਵੀ ਜੇ ਤੁਸੀਂ ਕਹਿ ਰਹੇ ਹੋ ਤਾਂ ਫਿਰ ਤੁਹਾਡੇ ਹਿਸਾਬ ਨਾਲ ਤਾਂ ਮੇਰਾ ਬੇਟਾ ਪਾਗਲ ਹੀ ਸੀ ਜਿਹੜਾ ਵੀ ਰਾਤ ਨੂੰ ਬੂਟ ਪਾ ਕੇ ਸੌਂਦਾ ਸੀ, ਬੂਟ ਹੀ ਨਹੀਂ ਖੋਲ੍ਹਦਾ ਸੀ 24-24 ਘੰਟੇ।
ਉਤਾਰੇ ਹੀ ਨਹੀਂ 24 ਘੰਟੇ ਤੋਂ ਬੂਟ ਆਹੀ ਹੋਣਾ, ਔਰ ਇੰਨੀ ਗੰਦੀ ਮੁਸ਼ਕ ਮਾਰ ਰਹੀ।
ਆਹ ਦੇਖੋ, ਆਹ ਮੈਂ ਦੂਜੀ ਰਿਕਾਰਡਿੰਗ ਸੁਣਾਈ ਜਿਹਦੇ ਵਿੱਚ ਉਹ ਕਹਿ ਰਿਹਾ ਬੱਚਿਆਂ ਨੂੰ ਕਿ ਜਿਹੜਾ ਮੇਰਾ ਥਰਡ ਅਫਸਰ ਹੈ ਤੇ ਜਿਹੜਾ ਮੇਰਾ AB1 ਹੈ ਉਹ ਮੈਨੂੰ ਬੁਲੀ ਕਰਦੇ ਆ, ਵੀ ਮੈਨੂੰ ਬਹੁਤ ਤੰਗ ਕਰਦੇ, ਉਹਨਾਂ ਦੀ ਗੱਲਾਂ ਮੇਰੇ ਦਿਲ 'ਤੇ ਚੁਭਦੀ ਆ, ਮੈਨੂੰ ਕਿਆ ਕਰਨਾ ਚਾਹੀਦਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਆਇਲ ਟੈਂਕਰ ਹੈ, ਇੱਥੇ SOP ਹੈ ਵੀ ਨੋ ਲਿਕਰ ਪਾਲਿਸੀ ਹੈ, ਵੀ ਤੁਹਾਡੇ ਇੱਥੇ ਦਾਰੂ ਪੀਤੀ ਜਾਂਦੀ ਕਿ ਨਹੀਂ ਪੀਤੀ ਜਾਂਦੀ। ਮੈਂ ਉਹਨੂੰ ਉਹਦੀ ਰਿਕਾਰਡਿੰਗ ਸੁਣਾਈ ਹੈ, ਮਤਲਬ ਉਹਦਾ ਚੀਫ ਅਫਸਰ ਦਾਰੂ ਪੀ ਕੇ ਰਾਤ ਨੂੰ ਰੋਂਦਾ ਸੀ, ਉਹ ਮੈਂ ਸੁਣਾਈ ਆ। ਮਤਲਬ ਉਹਨੇ ਕੋਈ ਵੀ ਜਵਾਬ ਨਹੀਂ ਦਿੱਤਾ ਜੀ, ਮਤਲਬ ਹਰ ਇੱਕ ਗੱਲ ਨੂੰ ਉਹਨੇ ਨਾ ਕੀਤੀ, ਬਸ ਚੁੱਪ ਕਰਕੇ ਬੈਠ ਗਿਆ, ਬੁੱਝ ਬਣ ਕੇ ਬੈਠ ਗਿਆ ਬਿਲਕੁਲ। ਪਹਿਲੀ ਗੱਲ ਤਾਂ ਦੇਖੋ ਜੀ, ਮੈਨੂੰ ਬਿਲਕੁਲ ਵੀ ਯਕੀਨ ਨਹੀਂ ਹੈ ਕਿ ਉਹਨੇ ਐਸਾ ਕਰਿਆ। ਅਗਰ ਉਹਨੇ ਐਸਾ ਕਰਿਆ ਵੀ ਹੈ ਤਾਂ ਉੱਥੇ ਐਸੇ ਹਾਲਾਤ ਬਣਾਏ ਗਏ, ਉਹਨੂੰ ਇੰਨਾ ਜ਼ਿਆਦਾ ਤੋੜ ਦਿੱਤਾ ਗਿਆ। ਨਹੀਂ, ਮੈਂ ਤਾਂ ਆਪਣਾ 3 ਸਾਲ ਪਹਿਲਾਂ, 3 ਮਹੀਨੇ ਪਹਿਲਾਂ ਆਪਣਾ ਬੱਚਾ ਭੇਜਿਆ ਸੀ ਨਾ, ਬਿਲਕੁਲ ਮੈਡੀਕਲੀ ਫਿੱਟ ਸੀ, ਮੈਂਟਲੀ ਫਿੱਟ ਸੀ। ਉੱਥੇ ਸਮਗਲਿੰਗ ਕਰਕੇ ਦਾਰੂ ਮੰਗਵਾਉਂਦੇ ਸੀ, ਉਹ ਦਾਰੂ ਪੀਂਦੇ ਸੀ। ਉਹ ਇੱਦਾਂ ਹੀ ਹੋਰ ਵੀ ਨਸ਼ੇ ਹੁੰਦੇ ਹੋਣਗੇ, ਹੋ ਸਕਦਾ ਕੋਈ ਸਮਗਲਿੰਗ ਵੀ ਹੁੰਦੀ ਹੋਵੇ, ਕੀ ਪਤਾ ਲੱਗਦਾ ਨਾ। ਉਹਨੇ ਜਦੋਂ ਵੀ ਗੱਲ ਕੀਤੀ ਹੈ ਨਾ, ਮੈਨੂੰ ਉਹਨੇ ਕਹਿਣਾ ਕਿ ਪਾਪਾ ਜੀ ਮੈਂ ਨਾ ਪਿਛਲੇ 24-25 ਘੰਟੇ ਤੋਂ ਸੁੱਤਾ ਨਹੀਂ ਹੈਗਾ ਵੀ, ਪਰ ਜਿਹੜਾ ਮੇਰਾ ਦੂਸਰਾ ਫਰੈਂਡ ਆ ਉਹ ਫਲਾਣੇ Ship 'ਤੇ ਹੈ, ਉਹ 30 ਘੰਟੇ ਤੋਂ ਨਹੀਂ ਸੁੱਤਾ। ਮਤਲਬ ਉਹਨੇ ਗੱਲ ਇੱਦਾਂ ਘੁਮਾ ਕੇ ਕਰ ਦੇਣੀ।
ਪੰਜਾਬ ਦਾ ਮੁੱਛ ਫੁੱਟ ਗੱਭਰੂ ਜਿਹੜਾ ਹੈ, ਜਿਸ ਨੂੰ ਇੱਕ ਕਹਿਤਾ ਸੁਸਾਈਡ ਕਰ ਲਿਆ, ਇਹ ਕਹਿਤਾ ਕਿ ਉਹ ਪਰੇਸ਼ਾਨ ਸੀਗਾ, ਇਹ ਕਹਿਤਾ ਕਿ ਉਹਨੇ ਆਪਣੇ ਆਪ ਹੀ ਆਤਮ ਹੱਤਿਆ ਕਰ ਲਈ, ਪਰ ਉਸ ਦਾ ਪਿਓ ਸਰਕਾਰੀ ਹਸਪਤਾਲ ਦੇ ਵਿੱਚ ਖੜ੍ਹ ਕੇ ਡੈੱਡ ਬੋਡੀ ਨੂੰ ਲੈ ਕੇ ਕੁਰਲਾ ਰਿਹਾ, ਰੋ ਰਿਹਾ ਕਿ ਮੇਰੇ ਪੁੱਤ ਨੂੰ ਮਾਰਿਆ ਗਿਆ, ਕਤਲ ਕੀਤਾ ਗਿਆ। ਇਹ ਕੀਤਾ ਕਿਹਨੇ ਹੈ? ਇੱਕ ਪ੍ਰਾਈਵੇਟ ਕੰਪਨੀ ਹੈ, Ship ਹੈ। Ship ਦੇ ਥਰੂ ਉਹ ਇੰਗਲੈਂਡ ਤੱਕ ਜਾਂਦਾ ਹੈ ਤੇ ਉੱਥੇ ਉਹ ਅੰਡਰ ਟ੍ਰੇਨਿੰਗ ਹੁੰਦਾ ਤੇ ਉੱਥੇ ਉਹਦੀ ਡੈਥ ਹੁੰਦੀ ਹੈ ਜਾਂ ਕੀ ਹੁੰਦਾ, ਇਹ ਸਾਰੀ ਗੱਲਬਾਤ ਪਾਰਟ ਆਫ ਇਨਵੈਸਟੀਗੇਸ਼ਨ ਹੈ। ਪਰ ਇਹ ਪ੍ਰਾਈਵੇਟ ਕੰਪਨੀਆਂ ਪੰਜਾਬ ਦੇ ਨੌਜਵਾਨਾਂ ਨੂੰ ਕਿਸ ਤਰੀਕੇ ਦੇ ਨਾਲ ਮਾਰ ਰਹੀਆਂ ਨੇ ਜਾਂ ਖੋਹ ਰਹੀਆਂ ਨੇ ਮਾਵਾਂ ਦੇ ਪੁੱਤ, ਇਹ ਬਹੁਤ ਵੱਡੇ ਸਵਾਲ ਨੇ। ਵਿਕਰਮਜੀਤ ਸਿੰਘ ਸਾਡੇ ਨਾਲ ਨੇ, ਜਿਹੜੇ ਨੌਜਵਾਨ ਦੀ ਮੌਤ ਹੋਈ ਹੈ ਬਲਰਾਜ ਦੀ, ਤਕਰੀਬਨ 20-21 ਸਾਲਾਂ ਦੀ ਉਮਰ ਸੀਗੀ ਤੇ ਉਹਦੀ ਡੈਥ ਹੋ ਚੁੱਕੀ ਹੈ। ਸਰਕਾਰੀ ਹਸਪਤਾਲ ਸਿਵਲ ਹਸਪੀਟਲ ਜਿਹੜਾ 6 ਫੇਸ ਦਾ ਉੱਥੇ ਪਈ ਹੋਈ ਹੈ ਤੇ ਪਿਓ ਇਨਸਾਫ ਲਈ ਇੱਥੇ ਖੜਾ ਹੋਇਆ। ਉਹ ਪ੍ਰਾਈਵੇਟ ਕੰਪਨੀ ਨੂੰ ਲਗਾਤਾਰ ਈਮੇਲਸ ਹੋ ਰਹੀਆਂ ਨੇ, ਦੱਸਿਆ ਜਾ ਰਿਹਾ ਕਿ ਇਹ ਚਾਰ ਬੰਦੇ ਸੀਗੇ, ਇਹਨਾਂ ਦੇ ਉੱਤੇ ਕਾਰਵਾਈ ਕਰੋ। ਉਹ ਕਹਿ ਰਹੇ ਆ ਕਿ ਤੁਹਾਡੇ ਪੁੱਤ ਨੇ ਸੁਸਾਈਡ ਕੀਤਾ ਤੇ ਪਿਓ ਕਹਿ ਰਿਹਾ ਕਿ ਤੁਸੀਂ ਸਬੂਤ ਤਾਂ ਦਿਓ, ਕੋਈ ਸਬੂਤ ਤੁਹਾਡੇ ਕੋਲ ਹੋਣਗੇ, ਕੋਈ ਚੀਜ਼ਾਂ ਹੋਣਗੀਆਂ। ਵਿਕਰਮ ਜੀ, ਤੁਸੀਂ ਇੱਥੇ ਖੜੇ ਹੋਏ ਹੋ ਕਾਫੀ ਟਾਈਮ ਤੋਂ, ਸਵੇਰ ਤੋਂ ਇੱਥੇ ਖੜੇ ਹੋਏ ਹੋ। ਪਹਿਲਾਂ ਤੁਸੀਂ ਇੰਗਲੈਂਡ ਦੀ ਧਰਤੀ ਤੱਕ ਗਏ, ਆਪਣੇ ਪੁੱਤ ਦੀ ਦੇਹ ਨੂੰ ਇੱਥੇ ਲੈ ਕੇ ਆਏ ਹੋ, ਦੇਹ ਸਾਹਮਣੇ ਪਈ ਹੋਈ ਹੈ ਤੇ ਤੁਸੀਂ ਸਾਰੇ ਇੱਥੇ ਪਿੰਡ ਵਾਲੇ ਵੀ ਤੁਹਾਡੇ ਸਾਥ ਨਾਲ ਖੜੇ ਹੋਏ ਨੇ।
ਬਿਲਕੁਲ ਬਿਲਕੁਲ, ਸਾਰੇ ਖੜੇ ਨੇ।
ਤੁਹਾਨੂੰ ਕਿਉਂ ਇਹ ਕਿਹਾ ਜਾ ਰਿਹਾ ਕਿ ਤੁਹਾਡੇ ਪੁੱਤ ਨੇ ਸੁਸਾਈਡ ਕੀਤਾ ਆਪ ਹੀ?
ਪਤਾ ਨਹੀਂ ਉਹਨਾਂ ਦੀ ਕੀ ਸੋਚ ਹੈ ਜੀ, ਪਰ ਮੇਰਾ ਬੇਟਾ ਐਸਾ ਨਹੀਂ ਹੈ ਬਿਲਕੁਲ।
ਹੂੰ
ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਕਿਸੇ ਉਹਦੇ ਬੈਚਮੇਟ ਨੂੰ ਪੁੱਛ ਲਓ, ਕਿਸੇ ਆਂਢੀ ਗੁਆਂਢੀ ਨੂੰ ਪੁੱਛ ਲਓ, ਹਮੇਸ਼ਾ ਬਹੁਤ ਮਿਲਣਸਾਰ ਸੀ, ਪੜ੍ਹਾਈ ਦੇ ਵਿੱਚ ਅੱਛਾ, ਬਹੁਤ ਬਹੁਤ ਸਾਊ ਬੱਚਾ, ਉਹ ਐਸਾ ਨਹੀਂ ਕਰ ਸਕਦਾ ਬਿਲਕੁਲ ਵੀ।
ਹੂੰ ਹੂੰ
ਰੋਜ਼ ਮੇਰੇ ਨਾਲ ਉਹਦੀ ਗੱਲ ਹੁੰਦੀ ਸੀ, ਕਦੇ ਵੀ ਮਤਲਬ ਉਹਨੇ ਇੱਕ ਵਾਰ ਵੀ ਮੈਨੂੰ ਆਏ ਨਹੀਂ ਕਿਹਾ ਨਾ ਵੀ ਉਹ ਇਸ ਚੀਜ਼ ਤੋਂ ਤੰਗ ਹੈ ਜਾਂ ਐਸਾ ਕਦੇ ਕਰ ਸਕਦਾ, ਕੁਛ ਨਹੀਂ ਬਿਲਕੁਲ ਵੀ ਉਹਨੇ।
ਹੂੰ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਪੁੱਤ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ? ਕਿਹਨੇ ਦੱਸਿਆ, ਕੀ ਵਜ੍ਹਾ ਦੱਸੀ ਉਹਦੇ ਪਿੱਛੇ ਕਿ ਵੀ ਇਹ ਵਜ੍ਹਾ ਹੈ?
16 ਤਰੀਕ ਦੀ ਸਵੇਰੇ ਮੇਰੀ ਉਹਦੇ ਨਾਲ ਗੱਲ ਹੋਈ ਹੈ ਜੀ, 15 ਮਿੰਟ ਉਹਨੇ ਮੇਰੇ ਨਾਲ ਗੱਲ ਕੀਤੀ।
ਹੂੰ
ਮੈਨੂੰ ਕਹਿੰਦਾ ਕਿ ਬਈ ਪਾਪਾ ਜੀ, ਮੇਰਾ ਨੈਕਸਟ ਪੋਰਟ ਇੰਗਲੈਂਡ ਹੈ, ਮੈਨੂੰ ਉੱਥੇ ਸ਼ੋਰ ਲੀਵ ਮਿਲੇਗੀ ਅਤੇ ਮੈਂ ਜਾ ਕੇ ਉੱਥੇ ਨਾ ਘੁੰਮ ਕੇ ਆਊਂਗਾ, ਅੱਛੀ ਜਗ੍ਹਾ ਹੈ ਬਹੁਤ।
ਹੂੰ ਹੂੰ
ਬੜਾ ਖੁਸ਼ ਸੀ, ਮਤਲਬ ਪਲਾਨ ਦੱਸ ਰਿਹਾ ਸੀ ਮੈਨੂੰ। ਮੈਂ ਕਿਹਾ ਠੀਕ ਹੈ ਬੇਟਾ ਜਾ, ਕੋਈ ਗੱਲ ਨਹੀਂ। ਅਤੇ ਉਸੇ ਦਿਨ ਸ਼ਾਮ ਨੂੰ 16 ਤਰੀਕ ਦੀ 9:30, 9, 9:30 ਵਜੇ ਉਹਦੀ ਕੰਪਨੀ ਦੇ 8-10 ਬੰਦੇ ਆਏ ਅਤੇ ਕਹਿੰਦੇ ਵੀ ਤੁਹਾਡਾ ਬੇਟਾ ਨਹੀਂ ਰਿਹਾ। ਮੈਂ ਕਿਹਾ ਵੀ ਇੱਦਾਂ ਕਿਵੇਂ ਹੋ ਸਕਦਾ, ਸਵੇਰ ਤਾਂ ਮੇਰੀ ਉਹਦੇ ਨਾਲ ਗੱਲ ਹੋਈ ਹੈ। ਕਹਿੰਦੇ ਉਹਨੇ ਖੁਦ ਨੂੰ ਹੈਂਗ ਕਰ ਲਿਆ। ਮੈਂ ਕਿਹਾ ਮੈਂ ਨਹੀਂ ਮੰਨਦਾ ਭਾਈ ਤੁਹਾਡੀ ਗੱਲ।
Ship ਦੇ ਵਿੱਚ ਉਹ ਆ ਕੇ ਦੱਸ ਰਹੇ ਨੇ ਚਾਰ ਪੰਜ ਜਣੇ ਕਿ ਆਪਣੇ ਆਪ ਨੂੰ ਟੰਗ ਲਿਆ Ship ਦੇ ਵਿੱਚ, ਉੱਥੇ ਫਾਹਾ ਲੈ ਲਿਆ।
ਹਾਂਜੀ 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 ਹਾਂਜੀ, ਉਹਨੇ ਫਾਹਾ ਲੈ ਲਿਆ ਕਹਿੰਦੇ ਉੱਥੇ। ਮੈਂ ਕਿਹਾ ਵੀ ਮੈਂ ਨਹੀਂ ਮੰਨਦਾ ਤੁਹਾਡੀ ਗੱਲ, ਮੇਰਾ ਬੇਟਾ ਐਸਾ ਹੈ ਹੀ ਨਹੀਂ ਹੈ।
ਹੂੰ
ਵੀ ਸਵੇਰੇ ਮੇਰੇ ਨਾਲ ਗੱਲ ਹੋਈ ਹੈ, ਕੋਈ ਸਾਈਨ ਨਹੀਂ, ਕੋਈ ਕੁਛ ਨਹੀਂ, ਮੈਡੀਕਲੀ ਫਿੱਟ ਹੈ ਉਹ, ਮੈਂਟਲੀ ਫਿੱਟ ਹੈ। 3 ਮਹੀਨੇ ਪਹਿਲਾਂ ਉਹਦਾ ਮੈਡੀਕਲ ਹੋਇਆ, ਸਭ ਕੁਝ ਬਿਲਕੁਲ ਕੋਈ ਉਹ ਨਹੀਂ ਯਾਰ। ਇੰਨਾ ਅੱਛਾ ਬੱਚਾ, ਉਹਦਾ ਇੱਕ ਛੋਟਾ YouTube channel ਹੈ, ਉਹਨਾਂ 'ਤੇ ਜੋ ਵੀ ਆਪਣਾ ਕੰਮ ਕਰਦਾ ਸੀ ਉਹ ਪਾ ਦਿੰਦਾ ਸੀ। ਜਿਹੜਾ ਮਰਜ਼ੀ ਬੱਚਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੈਲਪ ਹੁੰਦੀ ਸੀ, ਉਹਨੇ ਇੱਕ ਆਪਣਾ ਛੋਟਾ ਜਿਹਾ ਗਰੁੱਪ ਬਣਾਇਆ ਹੁੰਦਾ, ਜਿਹੜੇ ਬੱਚੇ merchantnavy ਦੀ ਟ੍ਰੇਨਿੰਗ ਲੈਂਦੇ ਆ ਉਹਨਾਂ ਨੂੰ ਦੱਸਦਾ ਰਹਿੰਦਾ ਸੀ ਵੀ ਆਹ ਪੇਪਰ ਇਸ ਤਰ੍ਹਾਂ ਹੋਣਾ, ਆਹ ਸਭ ਕੁਝ ਹੋਣਾ।
ਹੂੰ
ਬਿਲਕੁਲ ਨਹੀਂ ਇੱਦਾਂ ਦਾ ਸੀ ਯਾਰ ਉਹ ਜਿੱਦਾਂ ਕਹਿ ਰਹੇ ਉਹਨੂੰ।
ਹੂੰ ਤੁਸੀਂ ਭਾਵੁਕ ਹੋ ਰਹੇ ਹੋ, ਅਸੀਂ ਤੁਹਾਡੀਆਂ ਫੀਲਿੰਗਸ ਸਮਝ ਸਕਦੇ ਹਾਂ ਕਿਉਂਕਿ ਪਿਓ ਦਾ ਪੁੱਤ ਗਿਆ। ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਹੀ ਕਹਿ ਰਿਹਾ ਸੀਗਾ ਕਿ ਵੀ ਦੇਹ ਪਈ ਹੋਈ ਹੈ ਤੇ ਪੁੱਤ ਪਿਓ ਕੁਰਲਾ ਰਿਹਾ, ਪਰ ਅਸੀਂ ਤੁਹਾਡੇ ਨਾਲ ਖੜੇ ਹਾਂ, ਪਰਿਵਾਰ ਤੁਹਾਡੇ ਨਾਲ ਖੜੇ ਹੋਏ ਨੇ ਇੰਨੇ ਸਾਰੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪ੍ਰਾਈਵੇਟ ਕੰਪਨੀ ਨੇ ਉਹ ਧੋਖਾ ਕਿਉਂ ਕਰ ਰਹੀ ਹੈ ਤੁਹਾਡੇ ਨਾਲ? ਉਹਨਾਂ ਨੇ ਕਿਉਂ ਕਤਲ ਕੀਤਾ ਤੁਹਾਡੇ ਬੱਚੇ ਦਾ, ਜੇ ਤੁਸੀਂ ਕਹਿ ਰਹੇ ਹੋ ਕਿ ਕਤਲ ਹੋਇਆ?
ਮੈਂ ਸ਼ਰੇਆਮ ਕਹਿਣਾ ਵੀ ਉੱਥੇ ਜਿਹੜੇ ਚਾਰ ਅਫਸਰ ਸੀ ਨਾ, ਇੱਕ ਉਹਦਾ ਕੈਪਟਨ, ਇੱਕ ਉਹਦਾ ਚੀਫ ਆਫੀਸਰ, ਇੱਕ ਉਹਦਾ ਥਰਡ ਅਫਸਰ ਤੇ ਇੱਕ AB, ਉਹ ਉਹਦੇ ਨਾਲ ਬੁਲੀ ਕਰਦੇ ਤੇ ਉਹਦੇ ਨਾਲ ਬਹੁਤ ਗਲਤ ਵਿਵਹਾਰ ਹੁੰਦਾ ਤਾ। ਉਹ ਤੋਂ 25 25 30 30 ਘੰਟੇ ਕੰਮ ਕਰਾਇਆ ਜਾਂਦਾ ਸੀ, ਸੌਣ ਨੂੰ ਨਹੀਂ ਮਿਲਦਾ ਸੀ। ਮੇਰੇ ਕੋਲ ਉਹਦੇ ਵੋਇਸ ਮੈਸੇਜ ਪਏ ਆ ਜਿਹਦੇ ਵਿੱਚ ਉਹ ਕਹਿ ਰਿਹਾ ਬੱਚਿਆਂ ਨੂੰ ਕਿ ਯਾਰ ਵੀ ਮੇਰਾ ਫਲਾਣਾ ਫਲਾਣਾ ਆਫੀਸਰ ਮੈਨੂੰ ਬੁਲੀ ਕਰਦਾ, ਵੀ ਦੱਸੋ ਮੈਨੂੰ ਕਿਆ ਕਰਨਾ ਚਾਹੀਦਾ। ਮੇਰੇ ਕੋਲ ਇੱਕ ਵੀਡੀਓ ਕਲਿੱਪ ਹੈ ਜਿਹਦੇ ਵਿੱਚ ਉਹ ਆਪਣੇ ਪੈਰ ਦਿਖਾ ਕੇ ਕਹਿ ਰਿਹਾ, ਪਾਪਾ ਜੀ ਮੇਰੇ ਨਾ ਪੈਰ ਬਿਲਕੁਲ ਖਰਾਬ ਹੋ ਚੁੱਕੇ ਆ, ਵੀ ਦੱਸੋ ਮੈਨੂੰ ਕਿਆ ਕਰਨਾ ਚਾਹੀਦਾ, ਵੀ ਹੁਣ ਮੈਂ ਪਿਛਲੇ 24 ਘੰਟੇ ਤੋਂ ਬੂਟ ਹੀ ਨਹੀਂ ਉਤਾਰੇ। ਜਦ ਮੈਂ ਉੱਥੇ ਗਿਆ 18-19 ਤਰੀਕ ਨੂੰ, ਮੈਂ ਜਾ ਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਦੱਸੋ ਵੀ ਮੇਰੇ ਬੇਟੇ ਨਾਲ ਕਿਆ ਹੋਇਆ, ਤੇ ਉਹ ਕਹਿੰਦਾ ਵੀ ਪਤਾ ਨਹੀਂ ਜੀ, ਉਹਦੇ ਜਿਹੜੇ ਕੈਪਟਨ ਸੀ ਉਹਦਾ ਜਵਾਬ ਸੀ ਪਤਾ ਨਹੀਂ ਉਹਨੇ ਕਿੱਦਾਂ ਸੁਸਾਈਡ ਕਰ ਲਿਆ। ਮੈਂ ਕਿਹਾ ਵੀ ਤੁਹਾਨੂੰ ਲੱਗਦਾ ਉਹ ਸੁਸਾਈਡ ਵਾਲਾ ਸੀ? ਕਹਿੰਦੇ ਨਹੀਂ, ਮੈਨੂੰ ਨਹੀਂ ਲੱਗਦਾ। ਉਹ ਉਹਦੇ ਖੁਦ ਦੇ ਬੋਲ ਆ ਸੀ ਕੈਪਟਨ ਦੇ ਕਿ ਨਹੀਂ, ਮੈਨੂੰ ਨਹੀਂ ਲੱਗਦਾ। ਉਹ ਤਾਂ ਉੱਥੇ ਮਤਲਬ ਇੰਨਾ ਸਾਊ ਬੱਚਾ ਸੀ ਨਾ, ਮਤਲਬ ਜਿਵੇਂ ਉਹਦੇ ਕਿਸੇ ਆਫੀਸਰ ਦੇ ਕੋਈ ਮਾੜਾ ਮੋਟਾ ਲੱਕ ਵੀ ਦੁਖਦਾ ਸੀ, ਉਹ ਵੀ ਘੁੱਟਣ ਲੱਗ ਜਾਂਦਾ ਸੀ ਵਿਚਾਰਾ, ਹਰ ਇੱਕ ਦਾ ਕੰਮ ਕਰ ਦਿੰਦਾ ਸੀ। ਮੈਂ ਉਹਨੂੰ ਪੁੱਛਿਆ ਕੈਪਟਨ ਨੂੰ, ਮੈਂ ਕਿਹਾ ਵੀ ਮੇਰਾ ਬੇਟਾ ਕਿੰਨੀ ਦੇਰ ਕੰਮ ਕਰਦਾ ਸੀ? ਉਹ ਕਹਿੰਦਾ ਜੀ 7-8 ਘੰਟੇ ਮੈਕਸੀਮਮ, ਜੋ SOP ਹੈ ਉਨਾ ਹੀ ਕਰਾਉਂਦੇ ਸੀ ਅਸੀਂ। ਮੈਂ ਕਿਹਾ ਫਿਰ ਤਾਂ ਬਈ ਮੈਂ ਉਹਨੂੰ ਵੀਡੀਓ ਦਿਖਾਈ, ਮੈਂ ਕਿਹਾ ਆਹ ਦੇਖ ਮੇਰੇ ਬੇਟੇ ਦੀ ਵੀਡੀਓ ਵੀ ਮੈਨੂੰ ਆਹ ਕਹਿ ਰਿਹਾ, ਤੇ ਉਹ ਚੁੱਪ ਕਰ ਗਿਆ। ਮੈਂ ਕਿਹਾ ਵੀ ਜੇ ਤੁਸੀਂ ਕਹਿ ਰਹੇ ਹੋ ਤਾਂ ਫਿਰ ਤੁਹਾਡੇ ਹਿਸਾਬ ਨਾਲ ਤਾਂ ਮੇਰਾ ਬੇਟਾ ਪਾਗਲ ਹੀ ਸੀ ਜਿਹੜਾ ਵੀ ਰਾਤ ਨੂੰ ਬੂਟ ਪਾ ਕੇ ਸੌਂਦਾ ਸੀ, ਬੂਟ ਹੀ ਨਹੀਂ ਖੋਲ੍ਹਦਾ ਸੀ 24-24 ਘੰਟੇ। ਉਹਨੂੰ ਕੋਈ ਜਵਾਬ ਨਹੀਂ ਆਇਆ ਜੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਆਹ ਦੇਖੋ, ਆਹ ਮੈਂ ਦੂਜੀ ਰਿਕਾਰਡਿੰਗ ਸੁਣਾਈ ਜਿਹਦੇ ਵਿੱਚ ਉਹ ਕਹਿ ਰਿਹਾ ਬੱਚਿਆਂ ਨੂੰ ਕਿ ਮੇਰਾ ਜਿਹੜਾ ਮੇਰਾ ਥਰਡ ਅਫਸਰ ਹੈ ਤੇ ਜਿਹੜਾ ਮੇਰਾ AB1 ਹੈ, ਉਹ ਮੈਨੂੰ ਬੁਲੀ ਕਰਦੇ ਆ, ਵੀ ਮੈਨੂੰ ਬਹੁਤ ਤੰਗ ਕਰਦੇ, ਉਹਨਾਂ ਦੀ ਗੱਲਾਂ ਮੇਰੇ ਦਿਲ 'ਤੇ ਚੁਭਦੀ ਆ, ਮੈਨੂੰ ਕਿਆ ਕਰਨਾ ਚਾਹੀਦਾ। ਉਹਨੇ ਫਿਰ ਕੋਈ ਜਵਾਬ ਨਹੀਂ ਦਿੱਤਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਆਇਲ ਟੈਂਕਰ ਹੈ, ਇੱਥੇ SOP ਹੈ ਵੀ ਨੋ ਲਿਕਰ ਪਾਲਿਸੀ ਹੈ, ਵੀ ਤੁਹਾਡੇ ਇੱਥੇ ਦਾਰੂ ਪੀਤੀ ਜਾਂਦੀ ਕਿ ਨਹੀਂ ਪੀਤੀ ਜਾਂਦੀ? ਮੈਂ ਉਹਨੂੰ ਉਹਦੀ ਰਿਕਾਰਡਿੰਗ ਸੁਣਾਈ ਆ ਜਦ ਮਤਲਬ ਉਹਦਾ ਚੀਫ ਅਫਸਰ ਦਾਰੂ ਪੀ ਕੇ ਰਾਤ ਨੂੰ ਰੋਂਦਾ ਸੀ, ਉਹ ਮੈਂ ਸੁਣਾਈ ਆ। ਮਤਲਬ ਉਹਨੇ ਕੋਈ ਵੀ ਜਵਾਬ ਨਹੀਂ ਦਿੱਤਾ ਜੀ, ਮਤਲਬ ਹਰ ਇੱਕ ਗੱਲ ਨੂੰ ਉਹਨੇ ਨਾ ਕੀਤੀ, ਬਸ ਚੁੱਪ ਕਰਕੇ ਬੈਠ ਗਿਆ, ਬੁੱਝ ਬਣ ਕੇ ਬੈਠ ਗਿਆ ਬਿਲਕੁਲ। ਮਤਲਬ ਮੇਰਾ ਬੱਚਾ ਐਸਾ ਹੈ ਹੀ ਨਹੀਂ ਸੀ, ਜਾਂ ਤਾਂ ਕੁਝ ਗੜਬੜ ਹੈ ਜੀ ਇਹਦੇ ਵਿੱਚ। ਦੇਖੋ ਮੈਂ ਤਾਂ ਇੱਕ ਆਮ ਇਨਸਾਨ ਹੈ, ਮੇਰੀ ਕੋਈ ਕਿਸੇ ਨਾਲ ਕੋਈ ਪਹੁੰਚ ਨਹੀਂ, ਕੋਈ ਕੁਛ ਨਹੀਂ, ਮਤਲਬ ਜੇ ਮੈਨੂੰ ਕਿਸੇ ਦੇ ਜ਼ਰੀਏ ਇਨਸਾਫ ਮਿਲੂਗਾ ਤਾਂ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਤੁਹਾਨੂੰ ਕਰਨਾ ਚਾਹੀਦਾ।
ਨਹੀਂ, ਅਸੀਂ ਤਾਂ ਹੀ ਆਇਆ ਕਿ ਜੋ ਜਸਟਿਸ ਉਹ ਤੁਹਾਡੇ ਨਾਲ ਹੋਣਾ ਚਾਹੀਦਾ, ਕਿਉਂਕਿ ਤੁਹਾਡਾ ਤਾਂ ਪੁੱਤ ਗਿਆ, ਨਾ ਤੁਹਾਨੂੰ ਕੋਈ ਲਾਲਚ ਹੈ, ਨਾ ਕੋਈ ਇਹ ਚੀਜ਼ ਹੈ। ਤੁਹਾਨੂੰ ਇਹ ਹੈ ਕਿ ਇਨਸਾਫ ਮਿਲਣਾ ਚਾਹੀਦਾ, ਸੱਚਾਈ ਪਤਾ ਲੱਗਣੀ ਚਾਹੀਦੀ ਹੈ ਪਿੱਛੇ ਦੀ ਕੀ ਸੱਚਾਈ ਹੈ।
ਬਿਲਕੁਲ ਬਿਲਕੁਲ ਪਤਾ ਲੱਗਣਾ। ਹਾਂਜੀ
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਪੁੱਤ ਦੇ ਗਲੇ ਤੇ ਨਿਸ਼ਾਨ ਸੀਗੇ, ਉਹ ਨਿਸ਼ਾਨ ਤੁਹਾਨੂੰ ਕਾਹਦੇ ਲੱਗੇ?
ਹਾਂਜੀ।
ਕਿ ਵੀ ਉਹ ਵਾਕਈ ਹੈਂਗ ਸੀਗਾ ਜਾਂ ਫਿਰ ਉਹ ਖਿੱਚ ਕੇ ਕਿਸੇ ਨੇ ਆਪ ਕੁੱਟ ਕੇ ਮਾਰਿਆ ਹੋਵੇ?
ਹਾਂ, ਰੱਸੇ ਦੇ। ਦੇਖੋ ਜੀ, ਮੈਂ ਤਾਂ ਇੱਕ ਆਮ ਇਨਸਾਨ ਹਾਂ, ਮੈਂ ਕੋਈ ਮੈਡੀਕਲ ਨਾਲ ਮੈਨੂੰ ਕੋਈ ਉਹ ਨਹੀਂ ਹੈ ਵੀ ਮੈਂ ਆਹ ਨਹੀਂ ਅੰਦਾਜ਼ਾ ਲਾ ਸਕਦਾ, ਪਰ ਉਹਦੇ ਗਲੇ 'ਤੇ ਨਿਸ਼ਾਨ ਜ਼ਰੂਰ ਸੀਗੇ। ਐਂ ਨਹੀਂ ਕਹਿ ਸਕਦਾ ਕਿਸੇ ਨੇ ਖਿੱਚ ਕੇ ਕਰੇ ਸੀ ਜਾਂ ਉਹਨੇ ਖੁਦ ਕਰੇ ਸੀ, ਪਰ ਨਿਸ਼ਾਨ ਜ਼ਰੂਰ ਸੀਗੇ ਜੋ ਸੱਚ ਹੈ।
ਹੂੰ ਹੂੰ ਹੂੰ
ਪਰ ਅਗਰ ਪਹਿਲੀ ਗੱਲ ਤਾਂ ਦੇਖੋ ਜੀ, ਮੈਨੂੰ ਬਿਲਕੁਲ ਵੀ ਯਕੀਨ ਨਹੀਂ ਹੈ ਕਿ ਉਹਨੇ ਐਸਾ ਕਰਿਆ। ਅਗਰ ਉਹਨੇ ਐਸਾ ਕਰਿਆ ਵੀ ਹੈ ਤਾਂ ਉੱਥੇ ਐਸੇ ਹਾਲਾਤ ਬਣਾਏ ਗਏ, ਉਹਨੂੰ ਇੰਨਾ ਜ਼ਿਆਦਾ ਤੋੜ ਦਿੱਤਾ ਗਿਆ। ਨਹੀਂ, ਮੈਂ ਤਾਂ ਆਪਣਾ 3 ਸਾਲ ਪਹਿਲਾਂ, 3 ਮਹੀਨੇ ਪਹਿਲਾਂ ਆਪਣਾ ਬੱਚਾ ਭੇਜਿਆ ਸੀ ਨਾ, ਬਿਲਕੁਲ ਮੈਡੀਕਲੀ ਫਿਟ ਸੀ, ਮੈਂਟਲੀ ਫਿਟ ਸੀ।
ਹੂੰ। ਇਹ ਤੁਹਾਡੇ ਪੁੱਤ ਨੂੰ ਟੌਰਚਰ ਕਰਦੇ ਰਹੇ ਜਾਣ ਜਾਣ ਕੇ, ਉਹਨੂੰ ਮਜਬੂਰ ਕਰ ਦਿੱਤਾ ਫਿਰ?
ਇੱਦਾਂ ਬਿਲਕੁਲ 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 ਕਰਤਾ। ਮੈਨੂੰ ਤਾਂ ਇੱਦਾਂ ਹੀ ਲੱਗਦਾ ਵੀ ਕਿਉਂਕਿ ਉਹ ਕਰ ਨਹੀਂ ਸਕਦਾ ਨਾ ਐਸਾ ਕੁਛ ਉੱਥੇ, ਜਾਂ ਤਾਂ ਪਤਾ ਨਹੀਂ ਹੋਇਆ ਵੀ ਹੋ ਸਕਦਾ ਉਹਨੇ ਉੱਥੇ ਕੁਛ ਗਲਤ ਹੁੰਦਾ ਦੇਖ ਲਿਆ ਹੋਵੇ ਤਾਂ ਉਹਦੇ ਨਾਲ ਕੁਛ ਇੱਦਾਂ ਦਾ ਕਰਤਿਆ ਹੋਵੇ ਉਹਨਾਂ ਨੇ, ਕਿਉਂਕਿ ਉੱਥੇ ਸਮਗਲਿੰਗ ਕਰਕੇ ਦਾਰੂ ਮੰਗਵਾਉਂਦੇ ਸੀ, ਉਹ ਦਾਰੂ ਪੀਂਦੇ ਸੀ ਉਹ।
ਹੂੰ ਹੂੰ।
ਇੱਦਾਂ ਹੀ ਹੋਰ ਵੀ ਨਸ਼ੇ ਹੁੰਦੇ ਹੋਣਗੇ, ਹੋ ਸਕਦਾ ਕੋਈ ਸਮਗਲਿੰਗ ਵੀ ਹੁੰਦੀ ਹੋਵੇ, ਕੀ ਪਤਾ ਲੱਗਦਾ ਨਾ ਜੀ।
ਤੁਹਾਨੂੰ ਕਦੇ ਕਿਹਾ ਕਿ ਵੀ ਪਾਪਾ ਮੈਂ ਬਹੁਤ ਪਰੇਸ਼ਾਨ ਆ, ਮੈਨੂੰ ਪਰੇਸ਼ਾਨ ਕਰ ਰਹੇ ਨੇ, ਮੈਨੂੰ ਆਹ ਚੀਜ਼ਾਂ ਨੇ ਵੀ ਮੈਥੋਂ ਇਹ ਕੰਮ ਲੈਂਦੇ ਨੇ ਕਿ ਮੈਂ ਵਾਪਸ ਆ ਰਿਹਾ, ਮੈਂ ਇੱਥੇ ਨਹੀਂ ਰਹਿਣਾ?
ਨਹੀਂ, ਆਏ ਜ਼ਰੂਰ ਕਿਹਾ ਉਹਨੇ। ਨਹੀਂ ਨਹੀਂ, ਵਾਪਸ ਆਉਣ ਦੀ ਕਦੇ ਉਹਨੇ ਗੱਲ ਨਹੀਂ ਕੀਤੀ।
ਹੂੰ
ਉਹਨੇ ਜਦੋਂ ਵੀ ਗੱਲ ਕੀਤੀ ਹੈ ਨਾ, ਮੈਨੂੰ ਉਹਨੇ ਕਹਿਣਾ ਕਿ ਪਾਪਾ ਜੀ, ਮੈਂ ਨਾ ਪਿਛਲੇ 24-25 ਘੰਟੇ ਤੋਂ ਸੁੱਤਾ ਨਹੀਂ ਹੈਗਾ ਵੀ, ਪਰ ਜਿਹੜਾ ਮੇਰਾ ਦੂਸਰਾ ਫਰੈਂਡ ਆ ਉਹ ਫਲਾਣੇ Ship 'ਤੇ, ਉਹ 30 ਘੰਟੇ ਤੋਂ ਨਹੀਂ ਸੁੱਤਾ।
ਹੂੰ
ਮਤਲਬ ਉਹਨੇ ਗੱਲ ਇੱਦਾਂ ਘੁਮਾ ਕੇ ਕਰ ਦੇਣੀ।
ਹੂੰ ਹੂੰ
ਫਿਰ ਉਹਨੇ ਕਹਿਣਾ ਕਿ ਪਾਪਾ ਜੀ ਵੀ ਆਹ ਟਾਈਮ ਵੀ ਮੇਰੇ 18 ਮਹੀਨੇ ਔਖੇ ਹੈ, ਵੀ ਫਿਰ ਤਾਂ ਮੈਂ ਅਫਸਰ ਬਣ ਜਾਊਂਗਾ, ਵੀ ਤਾਂ ਕਰਕੇ ਮੈਨੂੰ ਇੰਨਾ ਪਰੇਸ਼ਾਨੀ ਹੋ ਰਹੀ ਹੈ।
ਹੂੰ ਹੂੰ। ਅੱਛਾ, ਇਹਦੇ ਵਿੱਚ ਤੁਸੀਂ ਕਿਹੜੇ ਕਿਹੜੇ ਜਿਹੜੇ ਅਫਸਰ ਨੇ, ਜੇ ਉੱਥੇ ਨੇਵੀ ਵਾਲੇ ਜਿਹੜੇ ਜੋ ਵੀ ਨੇ, ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ, ਤੁਸੀਂ ਕਿਹਨਾਂ ਤੇ ਇਲਜ਼ਾਮ ਲਾ ਰਹੇ ਹੋ ਕਿ ਇਹ ਬੰਦੇ ਸੀਗੇ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ? ਤੇ ਕੰਪਨੀ ਕਿਹੜੀ ਹੈ ਤੇ ਉਹ ਕੰਪਨੀ ਜਿਹੜੀ ਹੈ ਤੁਹਾਨੂੰ ਜਵਾਬ ਕਿਉਂ ਨਹੀਂ ਦਿੱਤੀ ਇਹ ਈਮੇਲਾਂ ਕੀਤੀਆਂ ਨੇ ਜਿਹੜੀਆਂ?
ਮੇਰੀ ਜਿਹੜੀ ਮੇਰੇ ਬੇਟੇ ਦੀ ਕੰਪਨੀ, ਉਸਦਾ ਨਾਮ ਹੈ ਫਲੀਟ ਮੈਨੇਜਮੈਂਟ ਅਤੇ ਉਹਦਾ ਇੱਕ ਨਾਮ ਹੈ ਐਲੀਗੈਂਟ ਮੈਰੀਨ ਸਰਵਿਸਿਜ਼।
ਹੂੰ ਹੂੰ
ਇਹਨਾਂ ਦਾ ਇੱਥੇ 9-8 ਸੈਕਟਰ ਵੀ ਦਫ਼ਤਰ ਹੈ ਜੀ।
ਹੂੰ
ਮੈਂ <clears throat> ਜਦ ਮੈਨੂੰ ਆਹ ਸਭ ਕੁਛ ਹੋਇਆ, ਮੈਂ ਉਸ ਤੋਂ ਬਾਅਦ ਇੱਕ ਉਹਨਾਂ ਤੋਂ ਰਿਕਾਰਡ ਮੰਗਿਆ, ਮੈਨੂੰ ਕੋਈ ਰਿਕਾਰਡ ਨਹੀਂ ਦਿੱਤਾ ਗਿਆ। ਮੇਰੇ ਬੱਚੇ ਦੇ ਵਰਕ ਆਵਰ ਕੀ ਸੀ, ਉਹਦਾ ਰੈਸਟ ਟਾਈਮ ਕੀ ਸੀ, ਸਭ ਚੀਜ਼ਾਂ ਮੈਂ ਮੰਗੀਆਂ, ਮੈਨੂੰ ਕੁਛ ਨਹੀਂ ਪ੍ਰੋਵਾਈਡ ਕੀਤਾ ਗਿਆ ਉਹਨਾਂ ਤੋਂ।
ਹੂੰ ਹੂੰ
ਮੈਂ ਕੰਪਲੇਂਟਸ ਪਾਈਆਂ ਵੀ ਆਹ ਫਲਾਣੇ ਫਲਾਣੇ ਬੰਦੇ ਮੇਰੇ ਬੱਚੇ ਨੂੰ ਪਰੇਸ਼ਾਨ ਕਰਦੇ ਸੀ।
ਹੂੰ ਹੂੰ
ਉਹਨਾਂ ਨੇ ਕਿਸੇ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲਿਆ ਹੈਗਾ।
ਹੂੰ
ਉਹਨਾਂ ਤੋਂ ਜਿਹੜਾ ਇੱਕ ਚੀਫ ਅਫਸਰ ਸੀ ਜਿਹੜਾ ਇਸ ਤੋਂ ਪਹਿਲਾਂ, ਉਹ ਇੱਕ ਦਿਨ ਪਹਿਲਾਂ ਹੀ ਉਸਦੇ, ਜਿਸ ਦਿਨ ਉਹਦੇ ਨਾਲ ਆਹ ਘਟਨਾ ਹੋਈ ਹੈ, ਇੱਕ ਦਿਨ ਪਹਿਲਾਂ ਹੀ ਉਹ Ship ਤੋਂ ਉਤਰ ਗਿਆ ਸੀ ਕਿਉਂਕਿ ਉਹਦਾ ਕੰਟਰੈਕਟ ਖਤਮ ਹੋ ਗਿਆ ਸੀ।
ਹੂੰ ਹੂੰ
ਉਸ ਤੋਂ ਇਲਾਵਾ ਕੈਪਟਨ, ਥਰਡ ਅਫਸਰ ਤੇ AB ਹੁਣ ਵੀ Ship ਦੇ ਉੱਪਰ ਹੈ ਔਰ Ship ਅੱਗੇ ਜਾ ਰਿਹਾ, ਆਪਣੇ ਕੰਮ ਕਰ ਰਿਹਾ।
ਹੂੰ। ਇਹ ਕਿੱਥੇ ਦੇ, ਕਿਹੜੇ ਸੂਬੇ ਦੇ ਨੇ? ਪੰਜਾਬ ਦੇ ਨੇ, ਹਰਿਆਣਾ ਦੇ, ਹਿਮਾਚਲ? ਤੁਹਾਨੂੰ ਇਹ ਦੱਸਿਆ ਕਿ ਕਿਹੜੀ ਸਟੇਟ ਦੇ ਨੇ?
ਦੇਖੋ ਜਿਹੜਾ ਕੈਪਟਨ ਹੈ ਉਹ ਹੈਗਾ ਹਰਿਆਣੇ ਦਾ, ਰਹਿੰਦਾ ਦਿੱਲੀ 'ਚ ਹੈ ਉਹ, ਅਤੇ ਜਿਹੜਾ ਉਹਦਾ ਚੀਫ ਅਫਸਰ ਹੈ ਜਿਹੜਾ ਉਹਦਾ ਚੀਫ ਅਫਸਰ ਹੈ ਉਹ ਬੰਗਾਲ ਸਾਈਡ ਦਾ ਤੇ ਜਿਹੜੇ ਬਾਕੀ ਦੋ ਬੰਦੇ ਆ ਉਹ ਮਹਾਰਾਸ਼ਟਰ ਦੇ ਨੇ।
ਬਿਲਕੁਲ, ਤੁਸੀਂ ਸਾਈਨ ਕਰ ਆਓ ਇੱਕ ਵਾਰੀ। ਪਰਮ ਬੈਦਵਾਨੀ ਸਾਡੇ ਨਾਲ ਨੇ, ਕਿਉਂਕਿ ਸਹਿਯੋਗ ਵਾਸਤੇ ਆਏ ਹੋਏ ਨੇ। ਕਹਿੰਦੇ ਕਿ ਵੀ ਜਦੋਂ ਕੋਈ ਪੀੜਤ ਹੁੰਦਾ ਉਹਦੇ ਨਾਲ ਖੜ ਜਾਂਦੇ ਨੇ, ਸਾਰੇ ਪਿੰਡ ਵਾਲੇ ਖੜ ਜਾਂਦੇ ਨੇ। ਬੈਦਵਾਨ ਸਾਹਿਬ, ਇਸ ਤਰੀਕੇ ਦੇ ਨਾਲ ਪ੍ਰਾਈਵੇਟ ਕੰਪਨੀਆਂ ਜੇ ਬੱਚੇ ਖੋਹਣ ਲੱਗ ਗਈਆਂ ਪੰਜਾਬ ਦੇ ਕੀ, ਹਾਲਾਂਕਿ ਹਰਿਆਣੇ ਦਾ ਵੀ ਬੱਚਾ ਉੱਥੇ ਕੰਮ ਕਰਦਾ ਹੋਊਗਾ ਉਸ ਕੰਪਨੀ ਦੇ ਵਿੱਚ, ਯੂਪੀ ਦਾ ਵੀ ਕਰਦਾ ਹੋਣਾ, ਹਿਮਾਚਲ ਦਾ ਵੀ ਕਰਦਾ ਹੋਣਾ, ਵੱਖਰੇ ਵੱਖਰੇ ਥਾਵਾਂ ਤੋਂ ਕਰਦੇ ਹੋਣੇ। ਫਿਰ ਐਵੇਂ ਜੇ ਲਾਸ਼ਾਂ ਆਉਣ ਲੱਗ ਗਈਆਂ ਪੁੱਤਾਂ ਦੀਆਂ ਤਾਂ ਫਿਰ ਕਿੱਧਰ ਨੂੰ ਜਾਏਗਾ ਪੰਜਾਬ, ਹਰਿਆਣਾ?
ਜੀ ਗੱਲ ਇੱਦਾਂ, ਜਿਸ ਤਰ੍ਹਾਂ ਵਿਕਰਮ ਸਿੰਘ ਨੇ ਦੱਸਿਆ ਹੁਣੇ, ਮੈਨੂੰ ਤਾਂ ਲੱਗਦਾ ਵੀ ਨਿਆਣਿਆਂ ਦਾ ਸ਼ੋਸ਼ਣ ਹੋ ਰਿਹਾ ਸਾਡੇ ਬੱਚਿਆਂ ਦਾ, ਸਰੀਰਕ ਸ਼ੋਸ਼ਣ ਵੀ ਹੋ ਰਿਹਾ। ਪਤਾ ਨਹੀਂ ਇਹ ਦਾਰੂ ਪੀ ਕੇ ਰਾਤਾਂ ਨੂੰ ਇਹ ਕੀ ਕੀ ਨਹੀਂ ਆ, ਮਾਲਸਾ ਵਗੈਰਾ ਆ, ਉੱਦਾਂ ਦਾ ਕੋਈ ਹਰਕਤਾਂ ਕਰਦੇ ਆ ਜਿਹੜੇ ਬੱਚੇ ਇੰਨੇ ਤੰਗ ਹੋ ਜਾਂਦੇ ਆ। ਇਹ ਸ਼ਿਪਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਜਿੰਨੇ ਵੀ ਇਹ ਕੰਪਨੀਆਂ ਨੇ, ਚਾਹੇ ਫਲੀਟ ਮੈਨੇਜਮੈਂਟ ਹੈ, ਚਾਹੇ ਹੋਰ ਕੋਈ ਵੀ ਨੇ, ਜਿਹੜੇ ਇੱਦਾਂ ਦੇ ਵਾਰਦਾਤਾਂ ਜਿੱਥੇ ਹੁੰਦੀਆਂ, ਇਹਨਾਂ ਦੇ ਕੰਪਨੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਹਰਜਾਨਾ ਲੱਗਣਾ ਚਾਹੀਦਾ, ਅੱਗੇ ਤੇ ਨਾ ਸ਼ੋਸ਼ਣ ਹੋਵੇ ਸਾਡੇ ਬੱਚਿਆਂ ਦਾ।
ਤੁਹਾਨੂੰ ਕੀ ਲੱਗਦਾ ਕਿ ਇਹ ਪਹਿਲਾ ਕੇਸ ਤੇ ਆਖਰੀ ਕੇਸ ਹੋਏਗਾ ਜਿਸ ਤਰੀਕੇ ਦੇ ਨਾਲ, ਹਾਲਾਂਕਿ ਮੀਡੀਆ ਦੇ ਵਿੱਚ ਆ ਕੇ ਇਹ ਦੱਸਣ ਲੱਗ ਗਏ ਕਿ ਸਾਡੇ ਪੁੱਤ ਨਾਲ ਇਹ ਹੋਇਆ, ਇਸ ਤਰੀਕੇ ਦੇ ਨਾਲ ਇਹਨਾਂ ਨੂੰ ਲੱਗ ਰਿਹਾ ਕਿ ਕਤਲ ਹੋਇਆ, ਹੋਰ ਵੀ ਬੜੇ ਕੇਸ ਹੋਣਗੇ ਜਾਂ ਦਬ ਗਏ ਹੋਣਗੇ ਜਾਂ ਅੱਗੇ ਆ ਸਕਦੇ ਨੇ?
ਬਹੁਤ ਨੇ, ਬਹੁਤ ਨੇ ਜਿਹੜੇ ਦੱਸਦੇ ਨਹੀਂ ਹੈ, ਜਿਨ੍ਹਾਂ ਦਾ ਕੋਈ ਚੱਲਦਾ ਹੀ ਨਹੀਂ ਹੈ, ਆਪਣਾ ਐਪਲੀਕੇਸ਼ਨਾਂ ਦੇ ਦਿੰਦੇ, ਉਹ ਦੁਬਾਰਾ ਵਾਪਸ ਲੈ ਲੈਂਦੇ ਆ। ਬਹੁਤ ਕੇਸ ਹੋਣਗੇ ਇੱਦਾਂ, ਪਰ ਇਹ ਬੱਚਿਆਂ ਦਾ ਇਹ ਕਤਲ ਹੈ, ਇਹ ਸਰੇਆਮ ਕਤਲ ਹੈ। ਚਾਹੇ ਉਹਨਾਂ ਨੇ ਤੰਗ ਪਰੇਸ਼ਾਨ ਕਰਕੇ ਕੀਤਾ, ਚਾਹੇ ਬੱਚੇ ਨੇ ਆਪਣੇ ਆਪ ਕੀਤਾ, ਕਿਉਂ ਕੀਤਾ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਹਾਡੇ ਰਾਹੀਂ ਅਸੀਂ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਜਿੰਨੇ ਵੀ ਸਾਡੇ ਇੱਥੇ ਜਿਹੜੇ ਸੁਣ ਸਕਦੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ, ਬੱਚੇ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ।
ਬਿਲਕੁਲ। ਅੱਛਾ ਬਈ, ਤੁਸੀਂ ਵੀ ਆਏ ਹੋ ਉਹਨਾਂ ਦੇ ਸਹਿਯੋਗ ਦੇ ਵਿੱਚ, ਸੁਖਚੈਨ ਜੀ ਤੁਸੀਂ ਵੀ ਆਏ ਹੋ, ਤੁਹਾਨੂੰ ਕੀ ਲੱਗਦਾ ਕਿ ਜਸਟਿਸ ਮਿਲ ਜਾਏਗਾ ਪਰਿਵਾਰ ਨੂੰ, ਜਿਵੇਂ ਤੁਸੀਂ ਸਾਰੇ ਖੜੇ ਹੋਏ ਹੋ, ਜਿਸ ਤਰੀਕੇ ਨਾਲ ਉਹ ਦੱਸ ਰਹੇ ਨੇ ਕਿ ਧੱਕਾ ਹੋਇਆ, ਤੇ ਮਿਲ ਜਾਏਗਾ ਜਸਟਿਸ ਇਹਨਾਂ ਨੂੰ?
ਦੇਖੋ, ਅਸੀਂ ਤਾਂ ਜੀ ਤੁਹਾਡੇ ਮੀਡੀਆ ਰਾਹੀਂ ਸਰਕਾਰ ਤੱਕ, ਸੈਂਟਰ ਸਰਕਾਰ ਤੱਕ ਤੇ ਪੰਜਾਬ ਸਰਕਾਰ ਤੱਕ, ਵਰਲਡ ਲੈਵਲ ਤੇ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਆ ਨੌਜਵਾਨ, ਛੋਟੀ ਛੋਟੀ 20 ਕੁ ਸਾਲ ਦੀ ਉਮਰ ਦੀ ਬੱਚੇ ਦੀ, ਤੇ ਉਹਨਾਂ ਦਾ ਉਹ ਆਪਣੇ ਪਰਿਵਾਰਾਂ ਨੂੰ ਛੱਡ ਕੇ ਇਕੱਲੇ ਇਕੱਲੇ ਬੱਚੇ ਆ, ਜਾ ਕੇ ਮਿਹਨਤ ਮੁਸ਼ੱਕਤ ਨਾਲ ਆਪਣੇ ਪਰਿਵਾਰਾਂ ਨੂੰ ਚਲਾਉਣ ਵਾਸਤੇ ਨੌਕਰੀਆਂ 'ਤੇ ਜਾਂਦੇ ਆ, ਤੇ ਉੱਥੇ ਜਾ ਕੇ ਅੱਖਾਂ ਦੇ ਝਰੋਖੇ ਹੋ ਗਏ, ਉਹਨਾਂ ਬੱਚਿਆਂ ਨਾਲ ਮਾਨਸਿਕ, ਆਰਥਿਕ, ਸਰੀਰਕ ਸ਼ੋਸ਼ਣ ਹੋਵੇ ਤਾਂ ਬਹੁਤ ਸ਼ਰਮਿੰਦਗੀ ਵਾਲੀ ਗੱਲ ਹੈ। ਇਹ ਸਰਕਾਰਾਂ ਨੂੰ ਬਹੁਤ ਹੀ ਸੀਰੀਅਸ ਹੋ ਕੇ ਇਸ ਵਿਸ਼ੇ 'ਤੇ ਕਦਮ ਚੁੱਕਣਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਕਿਸੇ ਪਰਿਵਾਰ ਨਾਲ, ਕਿਸੇ ਪਿਓ ਨਾਲ, ਮਾਪਿਆਂ ਨਾਲ ਇਸ ਤਰ੍ਹਾਂ ਦਾ ਹਾਦਸਾ ਨਾ ਵਾਪਰੇ। ਕਿਉਂਕਿ ਤੁਸੀਂ ਦੇਖਿਆ ਇਕੱਲਾ ਹੀ ਇਹ ਬਿਕਰਮਜੀਤ ਸਿੰਘ ਨਹੀਂ, ਹੋਰ ਵੀ ਬਹੁਤ ਸਾਰੇ ਪਰਿਵਾਰਾਂ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਬਹੁਤ ਸਾਰੇ ਕੇਸ ਕਰਕੇ ਵਾਪਸ ਕੇਸ ਲੈ ਲੈਂਦੇ ਆ, ਬਹੁਤ ਸਾਰੇ ਕੇਸ ਲੋਕ ਕਰਦੇ ਹੀ ਨਹੀਂ।
ਤੇ ਇਹਦੇ ਵਿੱਚ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇੰਟਰਨੈਸ਼ਨਲ ਲੈਵਲ ਤੇ ਬੜੀ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਕੰਪਨੀਆਂ ਦੇ ਖਿਲਾਫ।
ਬਿਲਕੁਲ। ਅੱਛਾ ਵਿਕਰਮ ਜੀ, ਤੁਸੀਂ ਹੁਣ ਪੁਲਿਸ ਨੂੰ ਕੋਈ ਕੰਪਲੇਂਟ ਦੋਗੇ ਜਾਂ ਪਹਿਲਾਂ ਕੋਈ ਦਿੱਤੀ ਕੰਪਲੇਂਟ ਕਿ ਮੇਰੇ ਪੁੱਤ ਦਾ ਕਤਲ ਹੋਇਆ, ਇਹਨੂੰ ਸੰਜੀਦਾ ਤਰੀਕੇ ਨਾਲ ਲੈਤਾ ਜਾਵੇ, ਆਉਣ ਵਾਲੇ ਹੋਰ ਪੁੱਤਾਂ ਦਾ ਜਿਹੜਾ ਕਤਲ ਨਾ ਹੋ ਸਕੇ ਜਿਸ ਤਰੀਕੇ ਨਾਲ? ਤੁਸੀਂ ਕੋਈ ਕੰਪਲੇਂਟ SSP Mohali ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਦਿਓਗੇ?
ਹਾਲੇ ਤਾਂ ਜੀ ਮੈਂ ਸਵੇਰੇ ਆਇਆ ਅੱਜ। ਸਭ ਤੋਂ ਪਹਿਲਾਂ ਅਸੀਂ ਮਤਲਬ ਪੋਸਟਮਾਰਟਮ ਕਰਾਇਆ ਜੀ ਹੁਣ, ਤੇ ਹੁਣ ਸੰਸਕਾਰ ਕਰਕੇ ਫਿਰ ਦੇਵਾਂਗੇ ਜੀ।
ਤੁਹਾਨੂੰ ਕੋਈ ਉਹਨਾਂ ਨੇ ਐਵੀਡੈਂਸ ਜਾਂ ਕੋਈ ਐਵੇਂ ਦੀ ਫੋਟੋਗ੍ਰਾਫੀ ਦਿੱਤੀ ਕਿ ਵੀ ਤੁਹਾਡੇ ਪੁੱਤ ਨੇ ਹੈਂਗ ਕੀਤਾ ਹੋਇਆ, ਕੋਈ ਐਵੇਂ ਦੀ ਕੋਈ ਫੋਟੋਆਂ ਦਿੱਤੀਆਂ?
ਨਹੀਂ, ਕੋਈ ਫੋਟੋ ਨਹੀਂ ਦਿੱਤੀ ਜੀ। ਉਹ ਕਹਿੰਦੇ ਵੀ ਐਸਐਕਸ ਪੁਲਿਸ ਜਿਹੜੀ ਉੱਥੇ ਸੀਗੀ ਨਾ ਲੰਡਨ ਦੀ, ਉਹ ਲੈ ਗਈ ਹੈ।
ਹੂੰ ਹੂੰ
ਵੀਡੀਓ ਰਿਕਾਰਡਿੰਗ ਵੀ ਉਹਨਾਂ ਕੋਲ CCTV ਦੀ ਤੇ ਫੋਟੋਆਂ ਵੀ।
ਹੂੰ ਤੁਸੀਂ ਉੱਥੇ ਪੁਲਿਸ ਨਾਲ ਕਿਸੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਪੁਲਿਸ ਨਾਲ ਰਾਬਤਾ,
ਉਹਨਾਂ ਨੇ ਕੀ ਤੁਹਾਨੂੰ ਅਨੁਸ਼ਾਸਨ ਦਿੱਤਾ, ਕੀ ਦੱਸਿਆ ਕਿ ਵੀ ਕੀ ਅਸਲ 'ਚ ਗੱਲ ਹੋਈ?
ਉਹ ਕਹਿੰਦੇ ਵੀ ਅੰਡਰ ਇਨਵੈਸਟੀਗੇਸ਼ਨ ਹੈ ਆਹ, ਵੀ ਫਸਟ ਸੀਨ ਦੇ ਵਿੱਚ ਲੱਗਦਾ ਹੈ ਕਿ ਉਹਦੀ ਜਿਹੜੀ ਜਾਨ ਹੈ ਉਹ ਲਟਕਣੇ ਕਰਕੇ ਗਈ ਹੈ, ਤੇ ਹਾਲੇ ਤੱਕ ਉਹਨਾਂ ਨੇ ਮਤਲਬ ਕਲੀਅਰਲੀ ਨਹੀਂ ਕਿਹਾ ਕਿ ਵੀ ਇਹਨੇ ਖੁਦ ਐਸਾ ਕੀਤਾ ਜਾਂ ਕਿਆ ਹੈ।
ਹੂੰ
ਮਤਲਬ ਉਹਨਾਂ ਨੇ, ਮੈਂ ਕਿਹਾ ਜੀ, ਮੈਂ ਦੱਸਿਆ ਜੀ,
ਤੇ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿ ਮੈਂ ਉਹਦਾ ਬਲਰਾਜ ਦਾ ਪਿਓ ਆ, ਮੈਨੂੰ ਤਾਂ ਦੱਸੋ ਵੀ ਵੀਡੀਓ ਤਾਂ ਦਿਖਾਓ, ਫੋਟੋ ਦਿਖਾਓ ਵੀ ਕੀ ਗੱਲ ਹੈ।
ਉਹ ਕਹਿੰਦੇ ਹਾਲੇ ਸਾਡਾ ਨਾ ਫੋਰੈਂਸਿਕ ਦੇ ਵਿੱਚ ਗਈਆਂ ਹੋਈਆਂ ਨੇ, ਉਹ ਡਾਟਾ ਕਾਪੀ ਹੋ ਰਿਹਾ, ਵੀ ਉਸ ਤੋਂ ਬਾਅਦ ਅਗਰ ਤੁਹਾਨੂੰ ਚਾਹੀਦੀ ਹੋਊਗੀ ਤੁਸੀਂ ਆਪਣੇ ਦੇਸ਼ ਜਾ ਕੇ ਇਹਦੀ ਰਿਕੁਐਸਟ ਕਰੋ ਤੇ ਅਸੀਂ ਉੱਧਰੋਂ ਭੇਜਾਂਗੇ, ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਹਿੰਦੇ।
ਹੂੰ ਹੂੰ ਕਿੰਨੇ ਟਾਈਮ ਦੇ ਵਾਸਤੇ ਕਿਹਾ, ਕਿੰਨੇ ਟਾਈਮ ਦੇ ਵਿੱਚ ਫੋਰੈਂਸਿਕ ਜਿਹੜੀ ਜਾਂਚ ਪੂਰੀ ਹੋ ਜਾਣੀ ਹੈ, ਉਹ ਤੋਂ ਬਾਅਦ ਤੁਹਾਨੂੰ ਡਾਟਾ ਮਿਲ ਸਕਦਾ?
ਕੋਈ ਟਾਈਮ ਨਹੀਂ ਦੱਸਿਆ ਜੀ ਉਹਨਾਂ ਨੇ। ਉਹ ਕਹਿੰਦੇ ਵੀ ਸਾਡੇ ਇੱਥੇ ਸਾਰਾ ਕੁਝ ਲੰਬੇ ਟਾਈਮ ਦੇ ਵਿੱਚ ਹੁੰਦਾ, ਵੀ ਇਹਨੂੰ ਟਾਈਮ ਲੱਗ ਸਕਦਾ ਕਹਿੰਦੇ, 2-3 ਮਹੀਨੇ ਵੀ ਲੱਗ ਸਕਦੇ, 4 ਮਹੀਨੇ ਵੀ ਲੱਗ ਸਕਦੇ।
ਹੂੰ ਠੀਕ ਠੀਕ ਠੀਕ। ਵੈਦਵਾਨ ਸਾਹਿਬ, ਹੁਣ ਕੰਪਲੇਂਟ ਕਰੋਗੇ ਤੁਸੀਂ ਜਾ ਕੇ ਨਾਲ ਪਰਿਵਾਰ ਦੇ ਨਾਲ SSP ਸਾਹਿਬ ਨੂੰ ਕਿ ਵੀ ਇਹ ਇੱਕ ਸ਼ੱਕ ਹੈ ਕਿ ਵੀ ਕਤਲ ਹੋਇਆ ਪਰ ਇਹਦੀ ਜਾਂਚ ਹੋਣੀ ਚਾਹੀਦੀ, ਜਿਵੇਂ ਉੱਧਰ ਬਾਹਰ NRI police ਵੀ ਕਰ ਰਹੀ ਹੈ?
ਹਾਂਜੀ, ਅਸੀਂ ਸਾਰੇ ਹੀ, ਚਾਹੇ ਇੱਥੇ SSP ਸਾਹਿਬ ਹੈ, ਚਾਹੇ ਸਾਡੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਵੀ ਅਸੀਂ ਇੱਕ ਲੈਟਰ ਦੇਵਾਂਗੇ, ਮਿਲ ਕੇ ਉਹਨਾਂ ਨੂੰ ਵੀ ਗੱਲਬਾਤ ਕਰਾਂਗੇ ਅਤੇ ਤੁਹਾਡੇ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਅਤੇ ਜਿਹੜਾ ਹੱਕਦਾਰ ਹੈ ਸਜ਼ਾ ਦਾ ਉਹਨੂੰ ਮਿਲਣੀ ਚਾਹੀਦੀ।
ਠੀਕ ਹੈ, ਬਹੁਤ ਸ਼ੁਕਰੀਆ। ਤਾਂ ਇਹ ਪਰਿਵਾਰ ਹੈ, ਜਿਵੇਂ ਵਿਕਰਮ ਸਿੰਘ ਜੀ ਦੱਸ ਰਹੇ ਸੀਗੇ, ਇਹਨਾਂ ਦਾ ਪੁੱਤ ਹੈ ਬਲਰਾਜ ਸਿੰਘ, ਤਾਂ ਉਮਰ ਕੁਛ ਨਹੀਂ ਸੀਗੀ, 20-21 ਸਾਲਾਂ ਦਾ ਨੌਜਵਾਨ ਸੀਗਾ। ਤਾਂ ਉਹ ਜਿਸ ਤਰੀਕੇ ਦੇ ਨਾਲ ਇੱਕ ਕੰਪਨੀ ਦੇ ਵਿੱਚ ਲੱਗਿਆ ਹੋਇਆ ਸੀਗਾ, ਸ਼ਿਪਿੰਗ ਦੇ ਦੌਰਾਨ ਉਹ ਇੰਗਲੈਂਡ ਤੱਕ ਪਹੁੰਚਿਆ ਤੇ ਉੱਥੇ ਉਹਦੀ ਡੈਥ ਹੋ ਜਾਂਦੀ ਹੈ। ਡੈਥ ਹੁਣ ਇਹ ਕਤਲ ਹੈ ਜਾਂ ਡੈਥ ਹੈ, ਇਹ ਬਹੁਤ ਸਵਾਲ ਨੇ ਇਸ ਦੇ ਉੱਤੇ। ਹੁਣ ਇਨਵੈਸਟੀਗੇਸ਼ਨ ਹੋਊਗੀ, ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ ਕਿ ਉਸਨੇ ਸੁਸਾਈਡ ਕੀਤਾ ਸੀਗਾ ਜਾਂ ਫਿਰ ਉਹਦਾ ਕਤਲ ਹੋਇਆ ਸੀਗਾ।